ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜ਼ਿਲ੍ਹਾ Fatehgarh Sahib ਦੇ ਵਫਦ ਵੱਲੋਂ ਡਿਪਟੀ ਕਮਿਸ਼ਨਰ Fatehgarh Sahib ਨੂੰ ਮਿਲ ਕੇ ਝੋਨੇ ਦੀਆਂ ਕਿਸਮਾਂ ਬਾਰੇ ਜਾਣੂ ਕਰਵਾਉਣ ਸੰਬੰਧੀ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਨਾਮ ਇੱਕ ਮੰਗ ਪੱਤਰ ਸੌਂਪਿਆ ਗਿਆ। ਕਿਸਾਨਾਂ ਨੇ ਮੰਗ ਕੀਤੀ ਕਿ ਝੋਨੇ ਦੀ ਫਸਲ ਸੰਬੰਧੀ ਇਹ ਸਪਸ਼ਟ ਕੀਤਾ ਜਾਵੇ ਕਿ ਕਿਸਾਨਾਂ ਵੱਲੋਂ ਕਿਸ ਕਿਸਮ ਦੇ ਬੀਜ ਖਰੀਦੇ ਜਾਣ ਤਾਂ ਜੋ ਉਨ੍ਹਾਂ ਦੀ ਫਸਲ ਵੇਚਣ ਸਮੇਂ ਕਿਸੇ ਕਿਸਮ ਦਾ ਕੋਈ ਕੱਟ ਨਾ ਲੱਗ ਸਕੇ। ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਸਤਬੀਰ ਸਿੰਘ ਨੇ ਕਿਹਾ ਕਿ ਪਿਛਲੇ ਸਾਲ ਕਿਸਾਨਾਂ ਵੱਲੋਂ ਸਰਕਾਰ ਦੇ ਕਹਿਣ ਮੁਤਾਬਿਕ ਹੀ PR 126 ਅਤੇ PR 131 ਅਤੇ ਹਾਈਬ੍ਰਿਡ ਕਿਸਮਾਂ ਦੇ ਝੋਨੇ ਦੀ ਬਿਜਾਈ ਕੀਤੀ ਗਈ ਸੀ, ਪਰ ਸੈਲਰ ਮਾਲਕਾਂ ਵੱਲੋਂ ਕਿਸਾਨਾਂ ਦੀ ਫਸਲ ਨੂੰ ਵੈਰਾਈਟੀ ਦਾ ਬਹਾਨਾ ਬਣਾ ਕੇ ਮੰਡੀਆਂ ਵਿੱਚ ਰੋਲਿਆ ਗਿਆ ਅਤੇ ਕੱਟ ਦੇ ਨਾਮ ਉੱਪਰ ਬੜੀ ਵੱਡੀ ਪੱਧਰ ਉੱਤੇ ਕਿਸਾਨਾਂ ਦੀ ਆਰਥਿਕ ਲੁੱਟ ਕੀਤੀ।
ਇੱਕ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਇੱਕ ਮੰਗ ਪੱਤਰ ਦਿੱਤਾ ਵੀ ਪਿਛਲੀ ਵਾਰ ਸਰਕਾਰ ਨੇ ਸਾਨੂੰ ਕਿਹਾ ਸੀ ਵੀ PR 126, PR 131 ਜਾਂ ਹੋਰ ਹਾਈਬ੍ਰਿਡ ਜਿਹੜੀਆਂ ਤੁਸੀਂ ਫਸਲਾਂ ਬੀਜੋ, ਸਰਕਾਰ ਚੱਕੂ, ਪਰ ਬਾਅਦ ਦੇ ਵਿੱਚ ਜਿਹੜੇ ਸੈਲਰ ਮਾਲਕ ਨੇ ਉਹਨਾਂ ਨੇ ਸਾਨੂੰ ਕੱਟਾਂ ਦੇ ਨਾਂ ਤੇ ਸਾਡੀ ਬੜੀ ਆਰਥਿਕ ਲੁੱਟ ਕੀਤੀ ਤੇ ਸਾਡੀ ਮੰਡੀਆਂ ਦੇ ਵਿੱਚ ਅਸੀਂ ਰੁਲੇ ਵੀ, 10-10, 12-12 ਦਿਨ ਸਾਨੂੰ ਰੁਲਣਾ ਪਿਆ। ਹੁਣ ਅਸੀਂ ਕਿਉਂਕਿ ਜਿਹੜੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਮੇਲੇ ਲੱਗਣੇ ਸ਼ੁਰੂ ਹੋ ਜਾਣੇ, ਉੱਥੋਂ ਕਿਸਾਨਾਂ ਨੇ ਬੀਜ ਖਰੀਦਣਾ, ਇਸ ਲਈ ਅਸੀਂ ਸਰਕਾਰ ਤੋਂ ਮੰਗ ਕੀਤੀ ਆ ਵੀ ਸਾਨੂੰ ਉਹ ਦੱਸਿਆ ਜਾਵੇ ਵੀ ਅਸੀਂ ਕਿਹੜੀ ਫਸਲ ਬੀਜੀਏ ਜਿਹੜੀ ਤੇ ਸਾਨੂੰ ਬਿਨਾਂ ਕੱਟ ਲੱਗੇ ਸਾਡੀ ਆਰਾਮ ਨਾਲ ਖਰੀਦੀ ਜਾ ਸਕੇ। ਦੂਜਾ ਜਿਹੜਾ ਸਾਡਾ ਮਸਲਾ ਸੀਗਾ, ਜਿਹੜੇ ਮੱਕੀ ਦੇ ਬੀਜ ਨੇ ਉਹਦੀ ਕਾਲਾਬਾਜ਼ਾਰੀ ਬੜੀ ਹੋ ਰਹੀ ਆ। 2200 ਵਾਲੀ ਥੈਲੀ 3500, 3600, ਅਵਲਾ ਤਾਂ ਮਿਲ ਹੀ ਨਹੀਂ ਰਹੀ, ਅਵਲੇ ਇਸ ਰੇਟ ਤੇ ਮਿਲ ਰਹੀ ਆ। ਵੀ ਇੱਕ ਉਹ ਸੀ ਵੀ ਸਰਕਾਰ ਸਾਨੂੰ ਮੱਕੀ ਦੇ ਜਿਹੜਾ ਬੀਜ ਆ ਉਹ ਮੁਹੱਈਆ ਕਰਾਵੇ।
ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਦੇ ਸਮੇਂ ਤੋਂ ਜ਼ਮੀਨਾਂ ਤਬਦੀਲੀ ਦਾ ਕਾਨੂੰਨ ਖੂਨ ਦੇ ਰਿਸ਼ਤੇ ਉੱਤੇ ਟੈਕਸ ਦੀ ਛੋਟ ਦਿੱਤੀ ਗਈ ਸੀ, ਉਸ ਨੂੰ ਮੁੜ ਟੈਕਸ ਹੇਠ ਨਾ ਲਿਆਂਦਾ ਜਾਵੇ, ਕਿਉਂਕਿ ਗਰੀਬ ਕਿਸਾਨ ਜ਼ਮੀਨ ਖਰੀਦਦੇ ਨਹੀਂ ਹਨ, ਸਿਰਫ ਕਾਗਜ਼ੀ ਕਾਰਵਾਈ ਹੀ ਕਰਦੇ ਹਨ। ਆਪਣੀ ਕੈਬਨਿਟ ਮੀਟਿੰਗ ਵਿੱਚ ਲਗਾਏ ਗਏ 2.5% ਟੈਕਸ ਨੂੰ ਰੱਦ ਕੀਤਾ ਜਾਵੇ। ਕਿਸਾਨ ਆਗੂਆਂ ਨੇ ਕਿਹਾ ਕਿ ਮੱਕੀ ਦੇ ਬੀਜ ਦੀ ਬਾਜ਼ਾਰ ਵਿੱਚ ਕਾਲੇ ਬਾਜ਼ਾਰੀ ਚੱਲ ਰਹੀ ਹੈ, ਇਸ ਨੂੰ ਬੰਦ ਕੀਤਾ ਜਾਵੇ ਅਤੇ ਮੱਕੀ ਦਾ ਬੀਜ ਵਾਜਿਬ ਰੇਟਾਂ ਤੇ ਕਿਸਾਨਾਂ ਨੂੰ ਉਪਲਬਧ ਕਰਵਾਇਆ ਜਾਵੇ। Jagbani ਟੀਵੀ ਲਈ Fatehgarh Sahib ਤੋਂ ਜਗਦੇਵ ਸਿੰਘ ਦੀ ਰਿਪੋਰਟ।